ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਨਾ ਜਾ ਰਹੇ ਹਾਂ ਅੱਜ ਹੁਸ਼ਿਆਰਪੁਰ, ਜਿੱਥੇ ਹਰ ਸਾਲ ਦੀ ਤਰ੍ਹਾਂ ਜਿਹੜਾ ਨਾ ਇਹ cyclothon ਹੋ ਰਹੀ ਆ ਤੇ ਇੰਡੀਆ ਦੇ ਸਾਰੇ ਇੰਡੀਆ ਦੇ ਵਿੱਚੋਂ 10 ਸਟੇਟਾਂ ਦੇ ਜਿਹੜੇ ਸਾਈਕਲਿਸਟ ਆ ਨਾ ਉੱਥੇ ਪਹੁੰਚ ਰਹੇ ਆ। ਲਗਭਗ 350 ਸਾਈਕਲਿਸਟ ਹੋਣਗੇ ਤੇ ਪੂਰਾ ਸਾਈਕਲਿਸਟਾਂ ਦਾ ਮੇਲਾ ਲੱਗਣਾ। 100 ਕਿਲੋਮੀਟਰ ਜਿਹੜਾ ਨਾ ਉਹ ਉਹਦੀ ਉਹਨਾਂ ਨੇ ਪੂਰੀ ਰੱਖੀ ਹੈ ਇੱਕ ਰਾਈਡ। ਤੇ ਚੱਲਦੇ ਆ ਅੱਜ ਅਸੀਂ, ਕੱਲ ਸ਼ੁਰੂ ਹੋਣੀ 6 ਨੂੰ ਤੇ ਅੱਜ ਅਸੀਂ ਜਾ ਰਹੇ ਹਾਂ ਪਹਿਲਾਂ। ਤੇ ਮੇਰੇ ਨਾਲ ਮੇਰੇ ਸਾਥ ਮੇਰਾ ਭਾਈਆ ਜੀ ਜਿਸ ਤਰ੍ਹਾਂ ਦਿੰਦੇ ਆ, ਉਹ ਨਾਲ ਹੀ ਬੈਠੇ ਆ ਤੇ ਅਸੀਂ ਅੱਗੇ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਚੱਲ ਜਾਣਾ। ਇਸ ਵੇਲੇ ਮੈਂ ਖੜਾ ਜਿਹੜਾ ਗੋਲਡਨ ਗੇਟ ਅੰਮ੍ਰਿਤਸਰ। ਹਾਂਜੀ, ਅਸੀਂ ਪਹੁੰਚ ਗਏ ਜੀ ਗੁਰਦੁਆਰਾ ਕਰਤਾਰਪੁਰ ਸਾਹਿਬ ਜਲੰਧਰ ਦੇ ਲਾਗੇ। ਇੱਥੋਂ ਅਸੀਂ ਜਾਣਾ ਜੇ ਭੋਗਪੁਰ ਤੇ ਭੋਗਪੁਰ ਤੋਂ ਅਸੀਂ ਅੱਗੇ ਚੱਲਾਂਗੇ ਟਾਂਡੇ ਤੇ ਟਾਂਡੇ ਤੋਂ ਫਿਰ ਹੁਸ਼ਿਆਰਪੁਰ। ਤੇ ਚੱਲਦੇ ਅੰਦਰ ਦਰਸ਼ਨ ਕਰਦੇ ਹਾਂ ਜੀ। ਆਹ ਨਾ ਇਮਾਰਤ ਜਿਹੜੀ ਬਣੀ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਭਵਨ, ਬਹੁਤ ਸ਼ਾਨਦਾਰ ਬਣਿਆ ਤੇ ਵਧੀਆ ਗੱਲ ਇਹ, ਸਾਰੇ ਪਾਸੇ ਫੁੱਲ ਬੂਟੇ ਜਿਹੜੇ ਨਾ, ਆ ਦਰਖਤ ਜਿਹੜੇ ਅੰਬਾਂ ਦੇ ਬੜੇ ਸ਼ਾਨਦਾਰ ਲਾਏ ਹੋਏ ਇਹਨਾਂ ਨੇ। ਨਿੱਕਾ ਸਿੰਘ ਮਿਲਿਆ ਜੇ, ਨਿੱਕਾ ਜਿਹਾ ਸ਼ੇਰ। ਆ ਦਸਤਾਰ ਵੇਖੋ ਇਹਦੀ, ਆਨੰਦ ਆ ਗਿਆ ਜੇ ਇਹਦੇ ਦਰਸ਼ਨ ਕਰਕੇ। ਆਪ ਬੰਨ੍ਹਦਾ ਜੇ। ਤੇ ਕੀ ਨਾਂ ਨਿੱਕੇ? ਹਾਂਜੀ, ਏਕਮ ਸਿੰਘ। ਆਓ ਬੱਲੇ ਓ ਸ਼ੇਰਾ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ, ਹਰ ਮੈਦਾਨੇ ਫਤਿਹ ਹੋਏ ਮਹਾਰਾਜ ਏਕਮ ਨੂਰ ਸਿੰਘ, ਕਿਆ ਬਾਤ ਹੈ।
ਏਕਮ ਨੂਰ ਤੇ ਪਾਠ ਵੀ ਕਰਦਾ ਜੀ।
ਅਸੀਂ ਹੈਗੇ ਆ ਇੱਥੇ ਕਰਤਾਰਪੁਰ ਸਾਹਿਬ ਇਸ ਵੇਲੇ।
ਇਲਾਕਾ ਕਿਹੜਾ ਤੇਰਾ? ਅਨੰਦਪੁਰ ਸਾਹਿਬ ਦਾ?
ਕਿਹੜਾ? ਬੁੱਲੋਵਾਲ ਲਾਗੇ ਦੇ ਇੱਥੇ। ਚਲੋ ਬਹੁਤ ਵਧੀਆ ਬਈ, ਸ਼ਾਬਾਸ਼ ਹੈ ਬਈ, ਚੜ੍ਹਦੀ ਕਲਾ ਚ ਰਹਿ। ਗੁਰਦੁਆਰਾ ਸ੍ਰੀ ਗੰਗ ਸਾਹਿਬ ਪਾਤਸ਼ਾਹੀ ਛੇਵੀਂ, ਸ੍ਰੀ ਕਰਤਾਰਪੁਰ ਸਾਹਿਬ, ਜਲੰਧਰ ਦੇ ਲਾਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ, ਜਪੋ ਜਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ ਦੇ ਮਹਾਂਵਾਕਾਂ ਅਨੁਸਾਰ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਇਸ ਕਰਤਾਰਪੁਰ ਧਰਤੀ ਦੇ ਉੱਪਰ ਚਰਨ ਪਾ ਕੇ ਤੇ ਇਸ ਧਰਤੀ ਨੂੰ ਪਵਿੱਤਰ ਕੀਤਾ। ਇੱਥੇ ਆਮ ਪਬਲਿਕ ਦੀ ਜਿਹੜੀ ਲੋੜ ਸੀ, ਉਹਨਾਂ ਦੀ ਪ੍ਰਾਰਥਨਾ ਹੈ ਕਿ ਮਹਾਰਾਜ ਸਾਨੂੰ ਇੱਥੋਂ ਮਤਲਬ ਖਾਰਾ ਜਲ ਮਿਲਦਾ ਹੈ ਤੇ ਮਿੱਠਾ ਜਲ ਨਹੀਂ ਮਿਲਦਾ। ਗੁਰੂ ਸਾਹਿਬ ਜੀ ਨੇ ਉਹਨਾਂ ਦੀ ਅਰਦਾਸ ਨੂੰ, ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਇੱਥੇ ਬਹੁਤ ਖੂਹ ਲਵਾਇਆ, ਜਿਹਦਾ ਜਲ ਮਿੱਠਾ ਨਿਕਲਿਆ। ਤੇ ਗੁਰੂ ਸਾਹਿਬ ਜੀ ਨੇ ਵੀ ਭਰਮ ਦੂਰ ਕੀਤਾ ਕਿ ਜਿਹੜਾ ਵੀ ਇੱਥੇ ਮਤਲਬ ਗੰਗਾ ਦੇ ਉੱਤੇ ਜਾ ਕੇ ਇਸ਼ਨਾਨ ਕਰਦੇ ਨੇ। ਉੱਥੋਂ ਗੰਗਾ ਦਾ ਮਤਲਬ ਕਿਸੇ ਸਾਧੂ ਮਹਾਤਮਾ ਦਾ ਜੋ ਗੜਵਾ ਸੀ, ਉਹ ਉੱਥੇ ਗਿਰਿਆ ਹੋਇਆ ਸੀ ਤੇ ਇੱਥੇ ਆਣ ਕੇ ਗੁਰੂ ਸਾਹਿਬ ਜੀ ਨੇ ਉਸ ਨੂੰ ਪ੍ਰਗਟ ਕਰਕੇ ਦਿਖਾਤਾ ਕਿ ਭਾਵ ਕਿ ਜਿਹੜਾ ਵੀ ਇਸ ਜਗ੍ਹਾ ਦੇ ਉੱਪਰ ਆਣ ਕੇ ਇਸ਼ਨਾਨ ਕਰੇਗਾ, ਉਹਦੇ ਸਾਰੇ ਦੁੱਖ ਦਲਿੱਦਰ ਦੂਰ ਹੋ ਜਾਣਗੇ। ਇਸੇ ਪ੍ਰਕਾਰ ਛੇਵੇਂ ਪਾਤਸ਼ਾਹ ਮਹਾਰਾਜ ਆਏ, ਉਹਨਾਂ ਨੇ ਇਸ ਧਰਤੀ ਨੂੰ ਭਾਗ ਲਾਏ। ਚੌਥਾ ਜੰਗ ਜਿਹੜਾ ਵਾ ਜਦੋਂ ਸਮਾਪਤ ਹੋਇਆ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਇੱਥੇ ਆ ਕੇ ਵੱਡੇ ਗੁਰੂਆਂ ਦਾ ਸਤਿਕਾਰ ਕੀਤਾ ਤੇ ਸਾਰੀਆਂ ਸੰਗਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਨਿਹਾਲ ਕੀਤਾ। ਅੱਜ ਅਸੀਂ ਵੀ ਇੱਥੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਯਾਤਰਾ ਕਰਦਿਆਂ ਹੋਇਆਂ, ਜੋ ਕਿ ਕੱਲ੍ਹ ਨੂੰ ਹੁਸ਼ਿਆਰਪੁਰ ਦੇ ਵਿੱਚ ਪੂਰੇ ਆਲ ਇੰਡੀਆ ਤੋਂ ਸਾਈਕਲਿਸਟ ਸਾਰੇ ਜਿਹੜੇ ਉੱਥੇ ਪਹੁੰਚ ਰਹੇ ਨੇ, ਉਹਨਾਂ ਦੇ ਵਿੱਚ ਸਰਦਾਰ ਰਣਜੀਤ ਸਿੰਘ ਤੇ ਦਾਸ ਮੁਖਤਾਰ ਸਿੰਘ ਅਸੀਂ ਉੱਥੇ ਵੀ ਪਹੁੰਚ ਰਹੇ ਹਾਂ।
ਹਾਂ,
ਸੋ ਸਤਿਗੁਰੂ ਮਹਾਰਾਜ ਕਿਰਪਾ ਕਰਨ, ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਦੀ ਦਾਤ ਬਖਸ਼ਿਸ਼ ਕਰਨ ਤੇ ਯਾਤਰਾ ਸਫਲ ਕਰਨ।
ਤੇ ਸਾਡੇ ਤੇ ਚੜ੍ਹਦੀ। ਅੱਛਾ ਭਾਈ ਜੀ, ਇਹ ਨਾ ਗੰਗਸਰ, ਗੰਗਸਰ ਸਾਹਿਬ ਤਾਈਓ ਕਹਿੰਦੇ ਆ ਵੀ ਇੱਥੇ ਗੰਗਾ ਦੇ ਮਹੱਤਵ ਦਾ ਜਿਹੜਾ ਵਹਿਮ ਦੂਰ ਕਰਨ ਲਈ ਮਤਲਬ ਗੁਰਦੁਆਰਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਗੁਰੂ ਸਾਹਿਬ ਜੀ ਨੇ ਮਤਲਬ ਵੀ ਆਪਣਾ ਉੱਥੇ ਜਾ ਕੇ ਮਤਲਬ ਗੰਗਾ ਦੇ ਵਿੱਚ ਕਿਸੇ ਮਹਾਤਮਾ ਦਾ ਜਿਹੜਾ ਸੀ ਉਹ ਲੋਟਾ ਡਿੱਗ ਪਿਆ ਉੱਥੇ।
ਹਾਂ, ਅੱਛਾ,
ਜਦੋਂ ਇੱਥੇ ਆਇਆ ਤੇ ਆਣ ਕੇ ਤੇ ਉਸਨੇ ਮਤਲਬ ਕਿਹਾ ਕਿ ਮਹਾਰਾਜ ਮੇਰਾ ਤੇ ਮਤਲਬ ਵੀ ਗੜਵਾ ਜਿਹੜਾ ਵਾ ਮੈਨੂੰ ਮਤਲਬ ਵੀ ਉਹ ਮਤਲਬ ਦਿਓ ਚਾਹੀਦਾ।
ਹਾਂ,
ਮਹਾਰਾਜ ਜਾ ਕੇ ਕਹਿਣ ਲੱਗੇ ਕਿ ਉਹਦੇ ਖੂਹ ਦੇ ਵਿੱਚੋਂ ਜਾ ਕੇ ਸਿੰਘਾਂ ਨੂੰ ਕਿਹਾ ਕੱਢ ਕੇ ਦੇ ਦਿਓ।
ਕੱਢ ਲਓ। ਹਾਂ, ਵਾਹ,
ਉਹਦਾ ਨਾਂ ਫਿਰ ਮਹਾਰਾਜ ਨੇ ਗੰਗਸਰ ਰੱਖਤਾ ਇੱਥੇ, ਉੱਥੋਂ ਗੰਗਸਰ ਪਿਆ।
ਗੰਗਸਰ, ਠੀਕ ਆ ਜੀ, ਚਲੋ ਮਿਹਰਬਾਨੀ ਜੀ। ਆਹ ਹਲਟ ਵੀ ਲੱਗੀ ਜੇ ਲਾਗੇ।
ਇਹ ਵੀ ਗੁਰੂ ਹਰਗੋਬਿੰਦ ਆਪਣਾ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਆਮ ਜਨਤਾ ਦੀ ਪਬਲਿਕ ਨੂੰ ਪੁਕਾਰ ਸੁਣਦਿਆਂ ਹੋਇਆਂ ਇਹ ਮਿੱਠੇ ਖੂਹ ਦਾ ਜਲ ਜਿਹੜਾ ਸੀ ਉਹ ਲਵਾਇਆ ਤੇ ਅਜੇ ਤੱਕ ਉਹ ਜਿਹੜਾ ਜਲ ਹੈ ਉਹ ਸੰਗਤ ਨੂੰ ਪ੍ਰਾਪਤ ਹੋ ਰਿਹਾ।
ਅੱਛਾ ਅੱਛਾ, ਉਹ ਲਵਾਇਆ ਜਿਹੜਾ। ਵਾਹ। ਇਸ ਲਈ ਨਾ ਅਸੀਂ ਖੜੇ ਆ ਭੋਗਪੁਰ, ਤੇ ਇੱਥੋਂ ਟਾਂਡਾ ਤੇ ਟਾਂਡਿਓਂ ਹੁਸ਼ਿਆਰ, ਮਤਲਬ ਹੁਸ਼ਿਆਰਪੁਰ ਤੋਂ ਟਾਂਡੇ, ਟਾਂਡੇ ਤੋਂ ਭੋਗਪੁਰ, ਤੇ ਫਿਰ ਇੱਥੋਂ ਵਾਪਸੀ ਇਸੇ ਤਰ੍ਹਾਂ ਚੱਲਣੀ ਆ ਜਿਹੜੀ ਕੱਲ ਦੀ ਰਾਈਡ ਆ ਨਾ। ਤੇ ਬਾਕੀ ਡਬਲ ਸੜਕ ਜ਼ਰੂਰ ਆ, ਪਰ ਬਹੁਤ ਚੱਲ ਟ੍ਰੈਫਿਕ ਹੈਗੀ ਬਹੁਤ ਜ਼ਿਆਦੀ। ਜਿਹੜੀ ਟਾਂਡੇ ਤੋਂ ਹੁਸ਼ਿਆਰਪੁਰ ਦੀ ਸੜਕ ਆ ਨਾ, ਉਹ ਆ ਅਸੀਂ ਦੇਖੀ ਆ ਪੁਲ ਦੇ ਲਾਗੋਂ ਰਸਤਾ ਮੁੜਦਾ, ਜੇ ਤੇ ਇਹੋ ਹੀ ਹੋਵੇ ਸਿੰਗਲ ਰੋਡ ਆ। ਤੇ ਇੱਥੋਂ ਸਟਾਰਟ ਹੋਣੀ ਜੀ ਰਾਈਡ ਸਵੇਰੇ, ਸਚਦੇਵਾ ਸਟਾਕ। ਤੇ ਇਹ ਵਾਹ, ਆ ਸਾਰੀਆਂ ਤਿਆਰੀਆਂ ਹੋਣ ਡੀਆਂ ਜੀ। ਮੈਂ ਦੱਸਣ ਡਿਆ, ਮੈਂ ਸਾਰੀਆਂ ਤਿਆਰੀਆਂ ਹੋਣ ਡੀਆਂ, ਨਜ਼ਾਰੇ ਆ ਗਏ ਜੀ ਮੈਂ ਤੇ ਵੇਖ ਕੇ। ਇਹ ਸਵੇਰ ਦੀਆਂ ਤਿਆਰੀਆਂ ਨਾ ਹੁਣ ਕਰਨ ਦੇ, ਤੇ ਸਚਦੇਵਾ ਜੀ ਆਪ ਲੱਗੇ ਹੋਏ, ਹਿਸਾਬ ਲਾ ਲਓ। ਹਾਂਜੀ, ਆ ਸਾਬੀ ਭਾਜੀ, ਮਨੀਰ ਜੀ, ਸਚਦੇਵਾ ਜੀ ਆ ਖੁਦ ਲੱਗੇ ਆ ਸਾਰੀਆਂ ਤਿਆਰੀਆਂ ਕਰਨ। ਵਾਓ, ਇਹ ਸਚਦੇਵਾ ਸਾਹਿਬ ਦਾ ਦਫ਼ਤਰ ਦਿਖਾਉਣ ਲੱਗਾ ਜੇ ਤੁਹਾਨੂੰ। ਕਿਤੇ ਜੇ ਹੁਸ਼ਿਆਰਪੁਰ ਆਓ ਨਾ, ਇਹ ਜ਼ਰੂਰ ਵੇਖੋ, ਵੇਖਣ ਵਾਲੀ ਚੀਜ਼ ਜੇ। ਬਾਹਰਲਾ ਹਿੱਸਾ ਤੁਹਾਨੂੰ ਮੈਂ ਪਹਿਲਾਂ ਵਿਖਾਤਾ, ਅੰਦਰੋਂ ਮਨੀਰ ਜੀ ਮੈਨੂੰ ਲੈ ਕੇ ਆਏ ਆ ਨਾਲ, ਆਹ ਵਿਖਾਣ ਡਿਆ ਤੁਹਾਨੂੰ।
ਇਹ ਤੇ ਫਿਲਹਾਲ ਸਾਡੇ ਸਟੋਰ ਹੈ,
ਕਿਆ ਬਾਤ ਹੈ, ਵੇਖ ਲਓ।
ਸਾਡੇ ਸਟੋਰ ਟਾਈਮ ਜੀ ਫਿਲਹਾਲ ਸਾਰੀ ਇਹ ਆਫਿਸ ਦੀ ਹੈ।
ਆਹ ਦੇਖੋ, ਬੂਟੇ ਇਹਨਾਂ ਨੇ ਉੱਪਰ ਵੀ ਲਾਏ ਜੇ ਪੂਰੇ।
ਸਾਰੇ ਇਹਨਾਂ ਦੇ ਆਫਿਸ ਹੀ ਹੋਏ
ਵਾਓ, ਆ ਸਾਰਾ ਸਾਈਕਲਿਸਟਾਂ ਦਾ ਕੰਮ ਹੋਣ ਡਿਆ ਇੱਥੇ ਪੂਰਾ।
ਹਰ ਆਫਿਸ 'ਚ ਇਹੀ ਕੰਮ ਹੋ ਹੁੰਦਾ ਜੀ।
ਕਿਆ ਬਾਤ ਹੈ
ਇਹ ਸਾਰੇ ਆਫਿਸ
ਮਨੀਰ ਜੀ, ਇਸ ਤਰ੍ਹਾਂ ਦਾ।
ਇਹ ਸਿਰਫ ਸਟਾਫ ਹੈ ਜੀ, ਜਿਹੜਾ ਸਾਡੀ ਟ੍ਰੇਡਿੰਗ ਵਾਲਾ ਸਮਾਨ ਇੱਧਰ ਰਹਿੰਦਾ।
ਅੱਛਾ ਅੱਛਾ,
ਇੱਥੇ ਮੈਨੂੰ ਪਾਣੀ ਰੱਖਿਆ ਸੀਗਾ, ਪਾਣੀ ਹਟਾਤਾ।
ਨਹੀਂ ਨਹੀਂ, ਆਹ ਬੜਾ ਵਧੀਆ ਬੂਟੇ ਲੱਗੇ ਆ ਥੋੜਾ ਬਹੁਤਾ।
ਇਹ ਇਹਨਾਂ ਦਾ ਸਟਾਫ ਹੈ ਜੀ ਟ੍ਰੇਡਿੰਗ ਵਾਲਾ।
ਵਾਹ, ਆ ਟ੍ਰੇਡਿੰਗ ਦਾ ਸਾਰੇ ਕੰਪਿਊਟਰ ਲੱਗੇ ਜੀ। ਕਿਆ ਬਾਤ ਹੈ, ਛੋਟਾ ਕੰਮ ਨਹੀਂ ਆ, ਬੜਾ ਵੱਡਾ ਕੰਮ ਜੀ ਇਹਨਾਂ ਦਾ। ਹਾਂਜੀ, ਸਟਾਕ ਦਾ।
ਉਹ ਤੁਹਾਨੂੰ ਦਿਖਾ ਦਿੰਦੇ ਅੱਛਾ, ਉੱਪਰ ਬਹੁਤ ਕੁਝ ਹੈ।
ਕਈ ਯੂਨੀਵਰਸਿਟੀਆਂ 'ਚ ਜਾ ਕੇ ਤੇ ਇੱਥੇ ਲੈਕਚਰ ਦਿੰਦੇ ਆ, ਸਾਰਾ ਕੁਝ ਦੱਸਦੇ ਆ ਜਿਹੜਾ ਸਟਾਕ ਐਕਸਚੇਂਜ ਬਾਰੇ।
ਇੱਕ ਵਾਰ ਲਾਈਟ ਆਫ ਆ, ਲਾਈਟ ਉੱਪਰ ਆਫ ਆ।
ਵਾਹ, ਚਲੋ ਕੋਈ ਗੱਲ ਨਹੀਂ। ਫਿਰ ਦਫ਼ਤਰ ਆ ਸਚਦੇਵਾ ਜੀ ਦਾ। ਇੱਕ ਚੀਜ਼ ਜਿਹੜੀ ਜੇ ਨਾ, ਆਹ ਦੂਰਬੀਨ ਲੱਗੀ ਜੇ ਇੱਥੇ, ਦੂਰਬੀਨ ਲਾਈ, ਉਹ ਸਾਹਮਣੇ ਜਿਹੜੇ ਪਹਾੜ ਆ ਨਾ, ਇਸ ਵੇਲੇ ਤੋਂ ਹਨੇਰਾ ਹੋ ਗਿਆ ਵਾ, ਉਹ ਦੂਰ ਤੱਕ ਪਹਾੜ ਜਿਹੜੇ ਨਾ ਉਹ ਇਹਦੇ ਵਿੱਚ ਐ ਆਰਾਮ ਨਾਲ ਸਾਫ਼ ਦਿਖਦੇ ਆ। ਦੂਰ ਦੇ ਨਜ਼ਾਰੇ ਇੱਥੋਂ ਦਫ਼ਤਰ 'ਚ ਬਹਿ ਕੇ ਵੇਖ ਸਕਦੇ ਆ। ਵਾਹ, ਬਹੁਤ ਵਧੀਆ ਜੀ, ਆਨੰਦ ਆ ਗਿਆ ਜੀ। ਆ ਜੇ ਇਹਨਾਂ ਦੇ ਬੇਟੇ ਦਾ ਆਫਿਸ ਆ ਸਾਰਾ, ਤੇ ਕਿਆ ਬਾਤ ਆ।
ਅੱਜਕੱਲ੍ਹ ਪੇਂਟ ਦਾ ਕੰਮ ਚੱਲ ਰਿਹਾ ਜੀ।
ਇਸ ਵੇਲੇ ਪੇਂਟ ਦਾ ਕੰਮ ਚੱਲਣ ਡਿਆ। ਬਹੁਤ ਵਧੀਆ। ਇਹਨਾਂ ਦਾ ਨਾ ਸਟਾਫ ਲਈ ਜਿਮ ਤੇ ਨਾਲ ਆ ਟੇਬਲ ਟੈਨਿਸ ਵਗੈਰਾ ਜਿਹੜਾ, ਸੋਰੀ, ਜਿਹੜਾ ਉਹ ਪੂਰਾ ਨੈਟ ਪੂਰਾ ਅਰੇਂਜਮੈਂਟ ਕੀਤਾ ਹੋਇਆ ਵੀ ਐਂਟਰਟੇਨ ਇਹ ਵੀ ਕਰ ਸਕਣ। ਤੇ ਬਹੁਤ ਵਧੀਆ ਜੀ, ਸਟਾਫ ਦਾ ਵੀ ਪੂਰਾ ਇਹਨਾਂ ਨੇ ਧਿਆਨ ਰੱਖਿਆ ਹੋਇਆ। ਇਹ ਦਿਓ ਜਾਣਕਾਰੀ ਇਸ ਇਵੈਂਟ ਬਾਰੇ ਸਾਰਾ ਹੀ।
ਸਤਿ ਸ਼੍ਰੀ ਅਕਾਲ ਜੀ। Sachdeva Stocks Hoshiarpur cyclothon season 7। Fit biker club ਹਰ ਸਾਲ ਦੋ cyclothon ਕਰਵਾਉਂਦਾ। ਇੱਕ ਤਾਂ ਹੁੰਦੀ ਆ ਐਕਸਕਲੂਸਿਵਲੀ ਜ਼ਿਆਦਾਤਰ ਸਾਡੇ ਲੋਕਲ ਹੁਸ਼ਿਆਰਪੁਰ ਦੇ ਬੱਚੇ ਹੀ ਪਾਰਟਿਸਿਪੇਟ ਕਰਦੇ ਆ।
ਠੀਕ ਹੈ ਜੀ,
ਉਹਦਾ ਮੇਨ ਪਰਪਸ ਆ ਵੀ ਸੁਸਾਇਟੀ ਨੂੰ ਇੱਕ ਮੈਸੇਜ ਦੇਣਾ ਵੀ ਤੁਸੀਂ ਆਪਣੀ ਸਿਹਤ ਦੇ ਪ੍ਰਤੀ ਜਾਗਰੂਕ ਹੋਵੋ, ਐਨਵਾਇਰਮੈਂਟ ਦੇ ਪ੍ਰਤੀ ਜਾਗਰੂਕ ਹੋਵੋ। ਜਿਹੜੀ ਪਿਛਲੀ ਅਸੀਂ cyclothon ਕੱਢੀ ਸੀਗੀ ਜੂਨੀਅਰ, ਉਹਦੇ 'ਚ ਅਸੀਂ ਥੀਮ ਦਿੱਤਾ ਸੀ ਪਲਾਸਟਿਕ ਫ੍ਰੀ ਹੁਸ਼ਿਆਰਪੁਰ।
ਉਸ ਨੂੰ ਲੈ ਕੇ ਤੇ ਤਕਰੀਬਨ 9000 ਦੇ ਕਰੀਬ ਸਾਈਕਲਿਸਟ ਜਿਹੜੇ ਸੀਗੇ, ਉਹ ਉਹਨਾਂ ਨੇ ਇਸ ਇਵੈਂਟ ਦੇ ਵਿੱਚ ਪਾਰਟਿਸਿਪੇਟ ਕੀਤਾ ਔਰ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਉਸ ਇਵੈਂਟ ਦਾ ਨਾਮ ਦਰਜ ਹੋਇਆ।
ਪਾਰਟੀਸਪੇਟ। ਬਹੁਤ ਵਧੀਆ।
ਇਹਦੇ ਵਿੱਚ ਇੱਕ ਬਹੁਤ ਹੀ ਇੱਕ ਖਾਸ ਗੱਲ ਜਿਹੜੀ ਮੈਂ ਜ਼ਰੂਰ ਦੱਸਣਾ ਚਾਹੁੰਦਾ, ਉਦਾਂ ਤਾਂ ਜਿਹੜਾ ਹੁਸ਼ਿਆਰਪੁਰ ਆ ਸਭ ਤੋਂ ਵੱਧ ਪੜ੍ਹੇ ਲਿਖੇ ਲੋਕਾਂ ਦਾ ਸ਼ਹਿਰ ਆ, ਪੰਜਾਬ ਦੇ ਵਿੱਚ ਇੱਕ ਪ੍ਰੋਮੀਨੈਂਟ ਵੱਡਾ ਸ਼ਹਿਰ ਆ।
ਬਿਲਕੁਲ ਬਿਲਕੁਲ। ਹਾਂਜੀ।
ਲੇਕਿਨ ਜੇ ਅਸੀਂ ਇਹਦਾ ਕੰਪੈਰੀਜ਼ਨ ਦਿੱਲੀ, ਬੰਬੇ, ਕੈਲਕਟਾ, ਮਦਰਾਸ ਜਾਂ ਆਪਣਾ ਬੈਂਗਲੌਰ, ਮਤਲਬ ਲੁਧਿਆਣਾ ਵਿੱਚ ਲੈ ਲਈਏ, ਬਾਕੀ ਸ਼ਹਿਰਾਂ ਨਾਲ ਜੇ ਅਸੀਂ ਕੰਪੈਰੀਜ਼ਨ ਕਰਾਂਗੇ ਨਾ, ਤਾਂ ਹੁਸ਼ਿਆਰਪੁਰ ਏਰੀਆ ਵਾਈਜ਼ ਤੇ ਪੋਪੂਲੇਸ਼ਨ ਵਾਈਜ਼ ਦੋਨਾਂ ਦੇ ਕੰਪੈਰੀਜ਼ਨ ਨਾਲ, ਬੰਬੇ ਦੇ ਕੰਪੈਰੀਜ਼ਨ ਨਾਲ ਇਹ ਜਸਟ ਪਿੰਡ ਵਰਗਾ ਹੀ ਆ।
ਹਾਂ।
ਲੇਕਿਨ ਇਹ ਹੁਸ਼ਿਆਰਪੁਰ ਵਾਲਿਆਂ ਨੇ ਇਹ ਕਰਕੇ ਦਿਖਾਤਾ ਪੂਰੇ ਦੇਸ਼ ਵਾਲਿਆਂ ਨੂੰ ਵੀ ਹੁਸ਼ਿਆਰਪੁਰ ਵਾਲੇ ਕਿਸੇ ਤੋਂ ਘੱਟ ਨਹੀਂ ਹੈਗੇ।
ਘੱਟ ਨਹੀਂ, ਸਹੀ ਹੈ।
9000 ਬੰਦਾ, ਤੁਸੀਂ ਇਹ ਦੇਖੋ ਵੀ 2-2.5 ਲੱਖ ਪੋਪੂਲੇਸ਼ਨ ਹੈ ਲੋਕਲ ਸ਼ਹਿਰ ਦੀ, ਤੇ ਜਿਹਦੇ ਚ 10,000 ਲੋਕ ਸਾਈਕਲ ਦੇ ਉੱਤੇ ਇੱਕ ਜਗ੍ਹਾ ਇਕੱਠੇ ਹੋ ਕੇ ਤੇ ਐਨਵਾਇਰਮੈਂਟ ਨੂੰ ਚੰਗਾ ਰੱਖਣ ਦਾ ਇੱਕ ਮੈਸੇਜ ਦੇ ਰਹੇ ਆ।
ਹਾਂ।
ਔਰ ਇਹਦੇ ਵਿੱਚ 3 ਸਾਲ ਤੋਂ ਲੈ ਕੇ ਤੇ 80 ਸਾਲ ਦੇ ਲੋਕਾਂ ਨੇ ਪਾਰਟਿਸਿਪੇਟ ਕੀਤਾ ਸੀ।
ਵਾਹ
10-12 ਬੱਚੇ ਤਾਂ ਉਹ ਸੀ ਟਰਾਈਸਾਈਕਲ ਤੇ ਆਏ, ਤਿੰਨ ਪਹੀਆਂ ਵਾਲਾ ਸਾਈਕਲ, ਆਪਣੇ ਬੱਚੇ ਅੱਜ ਆਪਣੇ ਪੇਰੈਂਟਸ ਦੇ ਨਾਲ ਉਹਨਾਂ ਨੇ ਇਸ ਇਵੈਂਟ ਦੇ ਵਿੱਚ ਪਾਰਟਿਸਿਪੇਟ ਕੀਤਾ ਤੇ ਬਹੁਤ ਅੱਛਾ ਮੇਲਾ ਸੀਗਾ।
ਵਾਹ। ਨਾਲ।
ਤੇ ਉਹਨੂੰ ਦੇਖ ਕੇ ਸਾਨੂੰ ਬੜਾ ਇੱਕ ਹੌਸਲਾ ਮਿਲਦਾ, ਹੌਸਲਾ ਅਫਜ਼ਾਈ ਮਿਲਦੀ ਹੈ।
ਮਤਲਬ
ਤੇ ਇਹ ਜਿਹੜਾ ਦੂਸਰਾ ਇਵੈਂਟ ਜਿਹੜਾ ਹੁਣ ਅਸੀਂ ਕਰਵਾ ਰਹੇ ਹਾਂ, ਜਿਹੜਾ ਹੁਣ ਸੀਜ਼ਨ 7 ਹੋ ਰਿਹਾ, ਇਹਦੇ ਵਿੱਚ ਸਿਰਫ ਪੂਰੇ ਦੇਸ਼ ਭਰ ਤੋਂ ਆਉਂਦੇ ਸਾਈਕਲਿਸਟ ਔਰ ਪ੍ਰੋਫੈਸ਼ਨਲ ਹੁੰਦੇ ਜ਼ਿਆਦਾਤਰ, ਜਿਹੜੇ ਰੈਗੂਲਰਲੀ ਦੇਸ਼ 'ਚ ਜਿੰਨੇ ਵੀ ਇਵੈਂਟ ਹੁੰਦੇ ਪਾਰਟਿਸਿਪੇਟ ਥਾਂ ਥਾਂ ਜਿੱਥੇ ਵੀ ਹੋਣ ਉੱਥੇ ਉਹ ਪਾਰਟਿਸਿਪੇਟ ਕਰਨ ਜਾਂਦੇ ਆ।
ਹਾਂਜੀ। ਹੂੰ।
ਇਹਦੇ ਵਿੱਚ ਵੀ ਲਗਭਗ ਸਾਡੇ 400 ਦੇ ਕਰੀਬ ਸਾਡੇ ਸਾਈਕਲਿਸਟ ਇਹ 'ਚ ਰਜਿਸਟਰਡ ਹੋਏ ਆ।
ਸਾਈਕਲਿਸਟ।
ਰਜਿਸਟ੍ਰੇਸ਼ਨ ਹਾਲਾਂਕਿ ਅਸੀਂ 300 ਤੇ ਹੀ ਬੰਦ ਕਰ ਦਿੱਤੀ ਸੀ 15 ਮਾਰਚ ਫਰਵਰੀ ਨੂੰ। 15 ਫਰਵਰੀ ਨੂੰ ਅਸੀਂ ਇਹਦੀ ਰਜਿਸਟ੍ਰੇਸ਼ਨ ਕਲੋਜ਼ ਕਰ ਦਿੱਤੀ ਸੀ 300 ਦੇ ਉੱਤੇ ਹੀ।
ਹੂੰ।
ਲੇਕਿਨ ਨਾ ਨਾ ਕਰਦੇ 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 ਉਹ ਹੁਣ ਸਾਡੇ 400 ਤੇ ਗਿਣਤੀ ਜਾ ਪਹੁੰਚੀ ਹੈ।
400।
ਤੇ ਬਹੁਤ ਸਾਰੇ ਇਵੈਂਟ ਹੁੰਦੇ ਆ, ਨਾ ਕੇਵਲ ਇੰਡੀਆ 'ਚ, ਵਰਲਡ ਲੈਵਲ ਤੇ ਵੀ ਬਹੁਤ ਹੁੰਦੇ ਆ। ਲੇਕਿਨ ਜਿਹੜਾ Sachdeva Stocks Hoshiarpur cyclothon ਜਿਹੜਾ ਫਿਟ ਬਾਈਕਰ ਕਲੱਬ ਕਰਾਉਂਦਾ, ਇਹਦੀ ਇੱਕ ਐਸੀ ਖੂਬੀ ਹੈ ਜਿਹੜੀ ਹੋਰ ਕਿਸੇ cyclothon 'ਚ ਨਹੀਂ ਹੈਗੀ। ਉਹ ਇਹ ਵੀ ਅਸੀਂ ਫਿਟ ਬਾਈਕਰ ਕਲੱਬ ਵਾਲੇ ਕਿਸੇ ਕੋਲੋਂ ਵੀ ਇੱਕ ਪੈਸਾ ਵੀ ਚਾਰਜ ਨਹੀਂ ਕਰਦੇ।
ਸਹੀ।
ਜਿੰਨੇ ਵੀ ਰਜਿਸਟ੍ਰੇਸ਼ਨ ਦੀ ਫੀਸ ਹੈ ਉਹ 200 ਰੁਪਏ ਅਸੀਂ ਮਾਤਰ ਲੈਂਦੇ ਹਾਂ, ਹੋਰ ਕੋਈ ਕਿਸੇ ਤਰ੍ਹਾਂ ਦੀ ਕਿਸੇ ਕੋਲ ਕੋਈ ਕਲੈਕਸ਼ਨ ਨਹੀਂ ਹੈਗੀ।
ਸਹੀ ਹੈ।
200 ਰੁਪਇਆ ਰਾਈਡਰ ਕੋਲੋਂ ਲੈਂਦੇ ਆ, 200 ਰੁਪਇਆ ਫਿਟ ਬਾਈਕਰ ਕਲੱਬ ਆਪਣੇ ਕੋਲੋਂ।
ਆਪਣੇ ਕੋਲ ਪਾਉਂਦਾ, ਸਹੀ ਹੈ।
ਜਿੰਨਾ ਅਮਾਉਂਟ ਕਲੈਕਸ਼ਨ ਹੋਈ ਓਨਾ ਇਕੁਅਲ ਅਮਾਉਂਟ ਆਪਣੇ ਕੋਲੋਂ ਪਾ ਕੇ ਅਸੀਂ ਜੋ ਪੈਸਾ ਇਕੱਠਾ ਹੋਇਆ ਉਹ ਅਸੀਂ ਚੈਰੀਟੇਬਲ ਕਾਜ਼ ਵਾਸਤੇ JSS ਆਸ਼ਾ ਕਿਰਨ, ਜਿਹੜਾ ਮਾਨਸਿਕ ਤੌਰ ਤੇ ਕਮਜ਼ੋਰ ਬੱਚਿਆਂ ਦਾ ਸਕੂਲ ਹੈ, ਤੇ ਅਸੀਂ ਉਸ ਸਕੂਲ ਨੂੰ ਇਹ ਸਾਰੇ ਰਾਈਡਰਸ ਵੱਲੋਂ ਮਿਲ ਕੇ ਜਿਹੜਾ ਉਹ ਅਸੀਂ ਚੈੱਕ ਉਹਨਾਂ ਨੂੰ ਹੈਂਡਓਵਰ ਕਰਦੇ ਹਾਂ। ਤੇ ਕੱਲ ਵੀ ਸਪੈਸ਼ਲ ਇਹਨਾਂ ਸਕੂਲ ਦੇ ਜਿਹੜੇ ਬੱਚੇ ਆ, ਉਹਨਾਂ ਦੀ ਇੱਕ ਵਿਸ਼ੇਸ਼ ਆਈਟਮ ਹੋਏਗੀ ਕੱਲ ਸਵੇਰੇ ਓਪਨਿੰਗ ਦੇ ਉੱਤੇ, ਤੇ ਉਸ ਆਈਟਮ ਤੋਂ ਬਾਅਦ ਉਹ ਚੈੱਕ ਜਿਹੜਾ ਸਾਰੇ ਰਾਈਡਰਸ ਵੱਲੋਂ ਰਲ ਕੇ ਉਹ ਸਕੂਲ ਦੇ ਬੱਚਿਆਂ ਨੂੰ ਦਿੱਤਾ ਜਾਏਗਾ।
ਸਕੂਲ ਦੇ ਬੱਚਿਆਂ ਨੂੰ ਦਿੱਤਾ।
ਔਰ ਇਹਦੇ ਵਿੱਚ ਮੈਨੂੰ ਬੜੀ ਖੁਸ਼ੀ ਹੈ ਵੀ ਪੂਰੇ ਦੇਸ਼ ਤੋਂ ਨਹੀਂ ਬਲਕਿ ਵਿਦੇਸ਼ਾਂ ਤੋਂ ਵੀ, ਤੁਸੀਂ ਕੈਨੇਡਾ ਤੋਂ ਆਏ ਹੋ ਤੇ ਨਿਊਜ਼ੀਲੈਂਡ ਤੋਂ ਵੀ ਮੈਨੂੰ ਅੱਜ ਮਿਲੇ ਆ ਵੀ ਮੈਂ ਨਿਊਜ਼ੀਲੈਂਡ ਤੋਂ ਸਪੈਸ਼ਲ ਆਇਆ ਇਸ ਇਵੈਂਟ 'ਚ ਪਾਰਟਿਸਿਪੇਟ ਕਰਨ ਵਾਸਤੇ।
ਸਹੀ ਹੈ।
ਤੇ ਖੁਸ਼ੀ ਹੁੰਦੀ ਹੈ ਵੀ ਦੂਰੋਂ ਦੂਰੋਂ ਲੋਕ ਇਸ ਇਵੈਂਟ 'ਚ ਪਾਰਟਿਸਿਪੇਟ ਕਰਨ ਵਾਸਤੇ ਇੱਥੇ ਪਹੁੰਚਦੇ ਆ।
ਹਾਂ।
ਅਸੀਂ ਤਹਿ ਦਿਲੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਤੇ। ਅਸੀਂ ਇੱਥੇ ਰਿਸਟ੍ਰਿਕਸ਼ਨ 300 ਦੀ ਤਾਂ ਇਸ ਕਰਕੇ ਲਾ ਕੇ ਰੱਖਦੇ ਹਾਂ ਵੀ ਅਸੀਂ ਕਿਉਂਕਿ ਸਟੇ ਦਾ ਵੀ ਅਰੇਂਜਮੈਂਟ ਕਰਨਾ, ਰਾਤ ਦਾ ਡਿਨਰ ਵੀ ਦੇਣਾ, ਸਵੇਰ ਦਾ ਵੀ ਬ੍ਰੇਕਫਾਸਟ, ਫਿਰ ਦੁਪਹਿਰ ਦਾ ਖਾਣਾ ਵੀ, ਤੇ ਇਹ ਸਾਰਾ ਅਸੀਂ ਓਨਾ ਕੁ ਰਜਿਸਟ੍ਰੇਸ਼ਨ ਕਰੀਏ ਜਿੰਨਾ ਦਾ ਅਸੀਂ ਪ੍ਰੋਪਰ ਟੇਕ ਕੇਅਰ ਅਸੀਂ ਖਿਆਲ ਵੀ ਰੱਖ ਸਕੀਏ।
ਹਾਂ ਜੀ, ਬੜੀ ਮਿਹਨਤ ਹੈ ਜੀ, ਬਹੁਤ ਮਿਹਨਤ ਹੈ। ਘਰ ਚ ਸੀ। ਹਾਂ, ਨਹੀਂ ਨਹੀਂ।
ਤੇ ਇਸ ਕਰਕੇ ਅਸੀਂ ਕਈ ਵਾਰੀ ਸਾਡੇ ਨਾਲ ਬੰਦੇ ਨਾਰਾਜ਼ ਹੋ ਜਾਂਦੇ, ਯਾਰ ਮੈਂ ਰਜਿਸਟ੍ਰੇਸ਼ਨ ਕਰਾਉਣ ਤੋਂ ਰਹਿ ਗਿਆ ਤੇ ਤੁਸੀਂ ਮੇਰਾ ਨਾਮ ਨਹੀਂ ਲਿਖਦੇ ਪਏ। ਤੇ ਮੈਂ ਕਿਹਾ ਹੁਣ ਤੁਸੀਂ ਭਾਈ ਹੁਣ ਅਗਲੇ ਸਾਲ ਪਹਿਲਾਂ ਟਾਈਮ ਸਿਰ ਕਰਵਾ ਲਈਓ, ਕਿਉਂਕਿ ਜਿੱਦਣ ਅਸੀਂ ਰਜਿਸਟ੍ਰੇਸ਼ਨ ਸਟਾਰਟ ਕੀਤੀ ਸੀ, ਇੱਕ ਘੰਟੇ ਦੇ ਵਿੱਚ ਹੀ ਤਕਰੀਬਨ 175 ਰਾਈਡਰ ਨੇ ਰਜਿਸਟ੍ਰੇਸ਼ਨ ਪਹਿਲੇ ਘੰਟੇ 'ਚ ਹੀ ਕਰਵਾਤੀ।
ਹਾਂ, ਅਗਲੇ ਸਾਲ ਕਰਾ ਲਿਓ। ਉਹ ਹਾਂ, ਕਰਾ ਲਈ ਸੀ। ਹਾਂਜੀ, ਬਹੁਤ ਵਧੀਆ ਜੀ।
ਹਾਂ, ਤੇ
ਸਚਦੇਵਾ ਜੀ, ਇੱਕ ਚੀਜ਼ ਹੈਗੀ ਆ, ਮੈਂ ਨਾ ਮੈਨੂੰ ਵੀ 3 ਸਾਲ ਹੋ ਗਏ ਜੇ ਲਾਉਂਦਿਆਂ ਨੂੰ ਰਾਈਡ ਇੱਥੇ, ਜੋ ਆਨੰਦ ਇੱਥੇ ਆਉਂਦਾ ਨਾ ਉਹ ਮੈਂ ਦੱਸ ਨਹੀਂ ਸਕਦਾ। ਸਾਰਿਆਂ ਨਾਲੋਂ ਵੱਡੀ ਗੱਲ ਪਤਾ ਕੀ ਆ, ਸਚਦੇਵਾ ਜੀ ਨੇ ਆਪਣੇ ਸਟਾਫ ਦਾ ਵੀ ਪੂਰਾ ਧਿਆਨ ਰੱਖਿਆ। ਅਸੀਂ ਥੱਲੇ ਵੇਖਿਆ, ਇਹਨਾਂ ਨੇ ਜਿੰਮ ਲਾਇਆ ਉਹਨਾਂ ਲਈ, ਉਹਨਾਂ ਦੀ ਸਿਹਤ ਦਾ ਵੀ ਧਿਆਨ ਰੱਖਦੇ ਤੇ ਨਾਲ ਨਾਲ ਸਾਡੇ ਵੀ ਆ ਬਜ਼ੁਰਗਾਂ ਦਾ ਵੀ ਵੈਸੇ ਧਿਆਨ ਰੱਖ ਲੈਂਦੇ ਆ। ਅਸੀਂ ਵੀ ਇਸੇ ਬਹਾਨੇ ਜਿਹੜੇ ਸਾਈਕਲਿੰਗ ਕਰਦੇ ਰਹਿੰਦੇ ਸਾਰਾ ਸਾਲ, ਵੀ ਚਾਹੇ hoshiarpur ਜਾਣਾ ਤੇ ਉਹ 100 ਕਿਲੋਮੀਟਰ ਜ਼ਰੂਰ ਲਾਣੀ ਆ। 67ਵੇਂ ਸਾਲ 'ਚ ਮੈਂ ਹੁਣ ਲਾਉਣ ਲੱਗਾ ਤੇ ਮੇਰੇ ਨਾਲੋਂ ਵੀ ਵੱਧ ਉਮਰ ਦੇ ਆ, 9 ਸਾਲ, ਮੇਰੇ ਖਿਆਲ 7 ਸਾਲ ਤੋਂ ਲੈ ਕੇ 74 ਸਾਲ ਦੀ ਉਮਰ ਦੇ ਹੈਗੇ ਆ, 80 ਸਾਲ ਤੱਕ।
80 ਸਾਲ ਦਾ ਵੀ ਹੈ ਜੀ, 80 ਸਾਲ ਦਾ।
ਤੇ ਤੁਸੀਂ ਹਿਸਾਬ ਲਾ ਲਓ ਵੀ ਅਸੀਂ ਜਿਹੜੇ ਉਹ ਸਾਰਾ ਸਾਲ ਫਿਰ ਥੋੜ੍ਹੀ ਥੋੜ੍ਹੀ ਕਰਦੇ ਰਹਿੰਦੇ, ਸਾਡਾ ਸਰੀਰ ਹਿਲਦਾ ਰਹਿੰਦਾ। ਤੇ ਜਿੱਥੇ ਸਮਝ ਲਓ ਵੀ ਅਸੀਂ ਇੱਥੇ ਆਉਣ ਦਾ ਬਹਾਨਾ ਵਾ, ਨਾਲ ਨਾਲ ਅਸੀਂ ਸਾਰਾ ਸਾਲ ਆਪਣੀ ਸਿਹਤ ਵੀ ਸਾਂਭਦੇ ਰਹਿੰਦੇ ਆ। ਤੇ ਬਹੁਤ ਦਿਲੋਂ ਧੰਨਵਾਦੀ ਆ ਇਹਨਾਂ ਦੇ, ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇਸੇ ਤਰ੍ਹਾਂ ਦਾ ਉੱਦਮ ਜਿਹੜਾ ਦੇ ਕੇ ਰੱਖੇ।
ਇਹਦੇ ਵਿੱਚ ਇੱਕ ਹੋਰ ਗੱਲ ਦੱਸਾਂ, ਇਹਦੇ ਵਿੱਚ ਤੁਸੀਂ ਗੱਲ ਕੀਤੀ ਨਾ, ਇਹ 'ਚ 7 ਸਾਲ ਦਾ ਇੱਕ ਬੱਚਾ ਵੀ ਪਾਰਟਿਸਿਪੇਟ ਕਰ ਰਿਹਾ ਅੰਡਰ ਗਾਰਡੀਅਨਸ਼ਿਪ ਉਹਦੇ, 15 ਕਿਲੋਮੀਟਰ ਸਾਈਕਲ ਚਲਾਓ।
ਅੱਛਾ।
ਤੇ ਇਹ ਇੰਨੇ 3 ਮਹੀਨੇ ਜਾਂ 6 ਮਹੀਨੇ ਦਾ ਉਹ ਚੈਲੰਜ ਹੈਗਾ, ਉਹ ਜਦੋਂ ਕੰਪਲੀਟ ਹੋਣਾ, ਜਿਨ੍ਹਾਂ ਜਿਨ੍ਹਾਂ ਨੇ ਵੀ ਉਹ ਕੰਪਲੀਟ ਕਰਨਾ, ਉਹ ਸਾਰਿਆਂ ਨੂੰ ਕੈਸ਼ ਅਵਾਰਡ ਮਿਲਣਾ।
ਹਾਂ ਹਾਂਜੀ, ਜਿਹੜੇ ਸਟਾਫ ਵਾਲੇ ਆ।
ਸਟਾਫ ਵਾਲੇ ਉਹਨਾਂ ਵਾਸਤੇ ਹੁੰਦਾ ਵੀ ਡੇਲੀ ਜਾਂ ਤੁਸੀਂ 5 ਕਿਲੋਮੀਟਰ ਸੈਰ ਕਰ ਲਓ ਜਾਂ 15 ਕਿਲੋਮੀਟਰ ਤੁਸੀਂ ਸਾਈਕਲਿੰਗ ਕਰ ਲਓ, ਦੋਨਾਂ ਚੋਂ ਜੋ ਮਰਜ਼ੀ ਕਰ ਲਓ।
ਠੀਕ ਹੈ, ਸਾਈਕਲਿੰਗ ਕਰ ਲਓ।
ਤੇ ਹਫਤੇ 'ਚ 6 ਦਿਨ ਕਰਨਾ, ਇੱਕ ਦਿਨ ਛੁੱਟੀ ਕਰਨੀ ਹੈ।
ਤਾਂ ਤੇ ਜਦੋਂ ਸੈਰ ਕਰਦੇ ਹੋ ਫਿਰ ਕਿਸ ਤਰ੍ਹਾਂ ਤੁਸੀਂ ਕਾਊਂਟ ਕਰਦੇ ਹੋ ਉਹਨਾਂ ਨੂੰ?
ਉਹ ਸਾਰਾ ਸਾਡਾ ਅਸੀਂ ਐਪ ਬਣਾਈ ਹੈ, ਐਪ ਬਣਾਈ, ਉਹ 'ਚ ਡੇਲੀ ਬੇਸਿਸ ਤੇ ਲਾਈਵ ਟਰੈਕਿੰਗ ਹੋ ਜਾਂਦੀ ਹੈ ਤੇ ਉਹ 'ਚ ਕੋਈ ਦਿੱਕਤ ਨਹੀਂ ਆਉਂਦੀ।
ਉਹ ਐਪ ਬਣਾਈ ਆਪਣੀ। ਅੱਛਾ।
ਸਾਰੇ ਆਪਣਾ ਆਪਣਾ ਐਪ ਕਰਕੇ ਤੇ ਡੇਲੀ ਉਹ ਗਰੁੱਪ ਬਣਾਇਆ WhatsApp 'ਚ, ਉਹ 'ਚ ਆਪਣਾ ਜਿਹੜਾ ਟਰੈਕ ਪਾ ਦਿੰਦੇ, ਨਾਲ ਫੋਟੋ ਪਾ ਦਿੰਦੇ ਆ, ਸਾਰਾ ਕੁਝ।
ਹਾਂ, ਤੇ ਸਚਦੇਵਾ ਜੀ, ਇੱਕ ਚੀਜ਼ ਹੈਗੀ ਹੈ, ਪੈਸੇ ਤੁਹਾਡੇ ਖਰਚ ਹੁੰਦੇ ਆ, ਸਿਹਤ ਉਹਨਾਂ ਦੀ ਠੀਕ ਸਹੀ ਹੁੰਦੀ ਜੀ। ਇਹ ਵੇਖ ਲਓ, ਦੋਵੇਂ ਚੀਜ਼ਾਂ ਹੋਣ।
ਨਹੀਂ, ਦੇਖੋ, ਜਦੋਂ ਸਟਾਫ ਖੁਸ਼ ਰਹੇਗਾ, ਸਿਹਤ ਚੰਗੀ ਹੋਏਗੀ ਤੇ ਉਹਦੀ ਪ੍ਰੋਡਕਟਿਵਿਟੀ ਵੱਧ ਜਾਂਦੀ ਹੈ।
ਆ ਹਾਂ, ਇਹ ਬਿਲਕੁਲ ਸਹੀ, ਸਹੀ ਆ, ਸਹੀ।
ਇਹ ਲੌਂਗ ਟਰਮ 'ਚ ਆਪਾਂ ਸੋਚ ਕੇ ਚੱਲੀਏ ਨਾ, ਜਿਹਦਾ ਹੈਲਦੀ ਮਾਈਂਡ ਹੋਊਗਾ, ਹੈਲਦੀ ਬਾਡੀ ਹੋਊਗੀ, ਹੈਲਦੀ ਮਾਈਂਡ ਹੋਊਗਾ, ਖੁਸ਼ ਰਹੂਗਾ, ਤੇ ਉਹ ਅਲਟੀਮੇਟਲੀ ਕੰਮ ਕਰਨ ਲੱਗਿਆ ਵੀ ਉਹ 'ਚ ਜੋਸ਼ ਵੱਧ ਜਾਂਦਾ।
ਹਾਂ ਹਾਂ ਹਾਂ, ਵਧੀਆ ਵਧੀਆ, ਚਲੋ ਬਹੁਤ ਵਧੀਆ ਜੀ। ਬਾਕੀ ਇਹਨਾਂ ਨੇ ਜਿਹੜੇ ਪ੍ਰਬੰਧ ਕੀਤੇ ਹੋਏ ਨਾ, ਉਹ ਵੀ ਮੈਂ ਤੁਹਾਨੂੰ ਵਿਖਾਊਂਗਾ, ਉੱਥੇ ਜਾ ਰਹੇ ਅਸੀਂ। ਤੇ ਬਾਕੀ ਸਵੇਰੇ ਜਿਹੜਾ ਵਾ ਉਹ ਇੱਥੋਂ ਸ਼ੁਰੂ ਕਰਨੀ ਰਾਈਡ, ਇੱਥੋਂ ਜਾਣਾ ਟਾਂਡੇ, ਟਾਂਡੇ ਤੋਂ ਜਾਣਾ ਵਾ ਅਸੀਂ ਅੱਗੇ ਬੁੱਲੋਵਾਲ,
ਬੁੱਲੋਵਾਲ ਨਹੀਂ, ਸੌਰੀ, ਬੁੱਲੋਵਾਲ ਨਹੀਂ, ਉਧਰ ਭੋਗਪੁਰ।
ਭੋਗਪੁਰ, ਭੋਗਪੁਰ ਤੋਂ ਵਾਪਸ 100 ਕਿਲੋਮੀਟਰ ਹੈ ਬੰਨਾ ਆਉਣ ਜਾਣ।
ਭੋਗਪੁਰ ਤੋਂ ਅਸੀਂ ਵਾਪਸ ਆਉਣਾ।
ਤੇ ਚਲੋ ਸਵੇਰ ਦਾ ਮੈਂ ਤੁਹਾਨੂੰ ਸਾਰਾ ਨਜ਼ਾਰਾ ਵਿਖਾਊਂਗਾ, ਤੇ ਅੱਜ ਵਾਸਤੇ ਇੰਨਾ ਹੀ, ਤੇ ਮਿਲਦੇ ਆ ਅਗਲੇ ਜਿੱਥੇ ਰਿਹਾਇਸ਼ ਵਾਲਾ ਥਾਂ ਨਾ, ਉੱਥੇ ਵੀ ਤੁਹਾਨੂੰ ਵਿਖਾਉਂਦੇ ਹਾਂ। ਨਾ ਸਕੂਲ ਦੀ ਇਮਾਰਤ ਆ ਜਿੱਥੇ ਇਹਨਾਂ ਨੇ ਪ੍ਰਬੰਧ ਕੀਤਾ। ਸਾਰੇ ਸਾਈਕਲਿਸਟ ਜਿਹੜੇ ਨਾ, ਜਿਹੜੇ ਬਾਹਰੋਂ ਆਏ ਆ, ਉਹ ਇੱਥੇ ਇਕੱਤਰ ਹੋ ਰਹੇ ਆ। ਪ੍ਰਬੰਧ ਆ ਜੀ, ਇੱਕ ਬੈੱਡ ਲੱਗਾ ਤੇ ਦੋ ਥੱਲੇ ਬੈੱਡ ਲੱਗੇ ਆ, ਤੇ ਬਾਥਰੂਮ ਹੈਗਾ ਨਾਲ ਅਟੈਚ, ਤੇ ਆਹ ਬਾਥਰੂਮ ਆ। ਤੇ ਸਵੇਰੇ ਅਸੀਂ ਮਤਲਬ ਰੈਡੀ ਹੋ ਕੇ ਇੱਥੋਂ ਤੇ ਤੁਰ ਪਾਂਗੇ ਉਧਰ ਨੂੰ। ਬਹੁਤ ਵਧੀਆ ਪ੍ਰਬੰਧ ਹੈ ਜੀ। ਬਾਕੀ ਮੈਂ ਤੁਹਾਨੂੰ ਸਕੂਲ ਦੇ ਬਾਹਰੋਂ ਵਿਖਾ ਹੀ ਦਿੱਤੀ ਆ। ਇਸੇ ਦੇਵਾ ਜੀ ਨੇ ਆਪਣੇ ਬਜ਼ੁਰਗਾਂ ਦੀ ਯਾਦ 'ਚ ਜਿਹੜਾ ਨਾ ਉਹ ਬਣਾਇਆ ਵਾ, ਜਿਹੜੇ ਸਪੈਸ਼ਲ ਕੇ ਹੈਗੇ ਨਾ ਬੱਚੇ, ਉਹਨਾਂ ਦੀ ਪੜ੍ਹਾਈ ਇੱਥੇ ਚੱਲਦੀ ਆ। ਤੇ ਬਾਕੀ ਦੀ ਅੱਜ ਦੀ ਵੀਡੀਓ 'ਚ ਇੰਨਾ ਹੀ। ਜਿਹੜਾ ਇਹਨਾਂ ਨੇ ਮੇਲਾ ਲਾਇਆ ਨਾ ਆਪਣੇ ਸਾਈਕਲਿਸਟਾਂ ਦਾ, ਉਹ ਤੁਹਾਨੂੰ ਸਾਰਾ ਸਵੇਰੇ ਵਿਖਾਵਾਂਗੇ, ਸਾਰੇ ਨਜ਼ਾਰੇ ਜਿੰਨੇ ਕੁ ਹੋ ਸਕਿਆ ਮੈਂ ਕਵਰ ਕਰਕੇ ਵਿਖਾਊਂਗਾ। ਤੇ ਅੱਜ ਮੈਂ ਤੁਹਾਨੂੰ ਹੁਣ ਗੁਰਦੁਆਰਾ ਸ੍ਰੀ kartarpur sahib ਜਿਹੜੇ ਜਲੰਧਰ ਦੇ ਲਾਗੇ ਆ, ਉਹਦੇ ਦਰਸ਼ਨ ਕਰਾਏ ਆ, ਤੇ ਨਾਲ ਮੈਂ ਸਾਈਕਲਿਸਟਾਂ ਦੇ ਜਿਹੜੇ ਆ ਸਾਡੇ ਹੁਸ਼ਿਆਰਪੁਰ ਤੋਂ ਸਚਦੇਵਾ ਸਾਹਿਬ ਤੇ ਉਹਨਾਂ ਦੀ ਸਾਰੀ ਟੀਮ ਜਿਹੜੀ ਆ ਬਹੁਤ ਮਿਹਨਤ ਕਰਨ ਡਈ ਆ। ਤੇ ਇਹ ਵੀ ਇੱਕ ਸਪੋਰਟਸ ਨੂੰ ਪ੍ਰਮੋਟ ਕਰਨਾ ਵੀ ਬੜੀ ਵੱਡੀ ਗੱਲ ਆ, ਤੇ ਖਰਚਾ ਵੀ ਬੜਾ ਹੁੰਦਾ, ਟਾਈਮ ਵੀ ਬੜਾ ਕੰਜ਼ਿਊਮ ਹੁੰਦਾ। ਤੇ ਚਲੋ ਮਹਾਰਾਜ ਇਹਨਾਂ ਨੂੰ ਇਸੇ ਤਰ੍ਹਾਂ ਬਲ ਬਖਸ਼ੇ। ਤੇ ਚੰਗਾ ਜੀ, ਮਿਲਾਂਗੇ ਕੱਲ੍ਹ ਦੀ ਵੀਡੀਓ 'ਚ, ਕੱਲ੍ਹ ਤੁਹਾਨੂੰ ਵਿਖਾਵਾਂਗੇ ਸਾਰੇ ਨਜ਼ਾਰੇ। ਚੰਗਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।